ਪਰ ਕਿਤੇ ਨਾ ਕਿਤੇ ਕੁੜੀ ਕਹਿ ਰਹੇ ਸੀ ਵੀ ਡਿਪੋਰਟ ਹੋ ਕੇ ਆਈ ਹੈ, ਤੁਸੀਂ ਪੁੱਛਿਆ ਵੀ ਕਿਉਂ ਡਿਪੋਰਟ ਹੋ ਕੇ ਆਈ ਸੀ ਉਹ ਕੁੜੀ?
ਨਹੀਂ, ਅਜੇ ਤੱਕ ਨਹੀਂ, ਸਾਡੇ ਬਾਰੇ ਸਾਨੂੰ ਨਹੀਂ ਉਸ ਬਾਰੇ ਪਤਾ। ਡਿਪੋਰਟ ਨਹੀਂ ਹੋਈ, ਡਿਪੋਰਟ ਨਹੀਂ ਹੋਈ।
ਪਰ ਅ, ਕਿਤੇ ਕਿਤੇ ਟੀਵੀ ਚੈਨਲਾਂ ਤੇ ਸਾਰੀ ਜਗ੍ਹਾ ਇਹੀ ਚੱਲ ਰਿਹਾ ਵੀ ਕੈਨੇਡਾ ਤੋਂ ਡਿਪੋਰਟ ਹੋ ਕੇ ਆਈ ਸੀ, ਉਹਦਾ ਜਿਹੜਾ ਪ੍ਰੇਮੀ ਸੀਗਾ ਉਹ ਵੀ ਡਿਪੋਰਟ ਹੋ ਕੇ ਆਇਆ ਕੈਨੇਡਾ ਤੋਂ।
ਨਹੀਂ, ਐਕਚੁਅਲੀ ਇਹ ਤਾਂ ਮੈਟਰ ਇਨਵੈਸਟੀਗੇਸ਼ਨ ਦਾ ਹੁੰਦਾ। It's up to the investigation. Investigation ਜਾਰੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੇਗਾ। ਆਨਰੇਬਲ ਮੈਮ ਐਸਐਸਪੀ ਨੇ ਵੀ ਅ, ਆਪਣੇ ਵਰਸ਼ਨ ਦੇ ਵਿੱਚ ਇਹੀ ਕਿਹਾ ਕਿ it's too early to say, ਕਿਉਂਕਿ ਇੰਨੀ ਜਲਦੀ ਨਹੀਂ ਕਿਹਾ ਜਾ ਸਕਦਾ। ਔਰ ਬਿਲਕੁਲ ਹੈ ਵੀ ਸਹੀ ਹੈ, ਕਿਉਂਕਿ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਡੀਪ ਹੁੰਦੀ ਜਾਏਗੀ, ਉਵੇਂ ਪਤਾ ਚੱਲਦਾ ਜਾਏਗਾ। ਜਿੱਥੋਂ ਤੱਕ ਕੁੜੀ ਦੀ ਡਿਪੋਰਟ ਹੋਣ ਦਾ ਸਵਾਲ ਹੈ, ਉਹ ਬਾਈ ਵੀ ਇਹੀ ਕਹਿ ਰਿਹਾ ਕਿ ਮੇਰੀ ਧਿਆਨ 'ਚ ਨਹੀਂ ਹੈ ਡਿਪੋਰਟ ਹੋਈ, ਬਟ ਇੰਨਾ ਜ਼ਰੂਰ ਹੈ ਕਿ ਕੋਈ ਫੀਸ ਦਾ ਮਾਮਲਾ ਐਸਐਸਪੀ ਮੈਮ ਨੇ ਆਪਣੇ ਵਰਸ਼ਨ ਦੇ ਵਿੱਚ ਕਿਹਾ ਤੇ they are also saying ਕਿ ਅ, ਉਹਨੇ ਪੈਸੇ ਮੰਗੇ ਸੀ ਕਿ ਮੈਂ ਫੀਸ ਭਰਨੀ ਹੈ ਕੋਈ ਪੱਚੀ ਲੱਖ ਚ। ਪਹਿਲਾਂ ਪੱਚੀ ਲੱਖ ਕਿਹਾ, ਫਿਰ ਉਹਨੇ ਪੈਂਤੀ ਲੱਖ ਕਿਹਾ। ਬਾਈ ਜੀ ਕਹਿੰਦੇ ਵੀ ਮੈਂ ਨਹੀਂ ਦੇ ਸਕਦਾ, ਕਿਉਂਕਿ ਅ, ਜਿਹੜੀ ਲੜਕੇ ਦੀ, ਡਿਸੀਜ਼ਡ ਦੀ, ਗੁਰਿੰਦਰ ਸਿੰਘ ਦੀ ਸਿਸਟਰ ਹੈ, ਜਿਹਦੇ F I R by name ਜਿਹਦੇ ਨਾਮ ਤੇ ਕੱਟੀ ਗਈ ਹੈ, ਮਨਵੀਰ ਕੌਰ, ਉਹਨਾਂ ਦੇ ਸਟੇਟਮੈਂਟ ਦੇ ਅਕੋਰਡਿੰਗਲੀ ਵੀ ਇਹੀ ਹੈ ਕਿ ਉਹ ਦੋ ਹਜ਼ਾਰ ਉੱਨੀ ਤੋਂ ਕੈਨੇਡਾ 'ਚ ਸੀ। ਲੜਕੀ ਜਿਹੜੀ ਅ, ਰੁਪਿੰਦਰ ਕੌਰ ਜਿਹੜੀ ਦੋਸ਼ੀ ਹੈ, ਉਹ ਦੋ ਹਜ਼ਾਰ ਉੱਨੀ ਤੋਂ ਕੈਨੇਡਾ ਸੀ ਤੇ ਉਹ ਵਾਪਸ ਆਈ ਹੈ ਤੇ ਇਹ ਦੋ ਹਜ਼ਾਰ ਤੇਈ ਦੇ ਵਿੱਚ ਇਹਦਾ ਵਿਆਹ ਹੋਇਆ ਗੁਰਵਿੰਦਰ ਨਾਲ। ਉਸ ਤੋਂ ਬਾਅਦ ਇਹ ਦੋ ਹਜ਼ਾਰ ਪੱਚੀ 'ਚ ਫਿਰ ਚਲੀ ਗਈ। ਜਦੋਂ ਫਿਰ ਉਹਨਾਂ ਨੇ ਆ ਕੇ ਕਿਹਾ ਵੀ ਮੈਨੂੰ ਫੀਸ ਭਰਨ ਲਈ ਪੈਸੇ ਚਾਹੀਦੇ ਆ, ਪਹਿਲਾਂ ਪੱਚੀ ਕਿਹਾ, ਫਿਰ ਪੈਂਤੀ ਕਿਹਾ, ਇਹਨਾਂ ਨੇ ਕਿਹਾ ਵੀ ਆਰ ਅਨੇਬਲ ਟੂ ਗਿਵ। ਫਿਰ ਉਹਨਾਂ ਨੇ ਕਿਹਾ ਵੀ ਮੈਂ ਇੱਥੇ ਹੀ ਵਾਪਸ ਆਨੀ ਹੈ। ਪਤਾ ਨਹੀਂ ਹੁਣ ਕੀ ਉਹ ਆਪਣੇ ਮਾਈਂਡ ਦੇ ਵਿੱਚ ਕੋਈ ਸਾਜ਼ਿਸ਼ ਲੈ ਕੇ ਆਏ ਜਾਂ ਕੀ ਲੈ ਕੇ ਆਏ।